ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਦੇਵ ਗੰਧਾਰੀ ਮਹੱਲਾ ਚੌਥਾ ਘਰ ਪਹਿਲਾ। ਸੇਵਕ ਜਨ ਬਨੇ ਠਾਕੁਰ ਲਿਵ ਲਾਗੇ।
ਥੋੜਾ ਮੱਸਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆ ਸਪੀਕਰ ਨੂੰ ਜਰਾ ਨਾ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਅੰਤਰਜਾਮੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਬਾਬੇ ਬਕਾਲੇ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਦਰਬਾਰ ਵਿੱਚ ਗੂਜਰੀ ਰਾਗ ਦੀ ਕਥਾ ਅੰਮ੍ਰਿਤ ਵੇਲੇ ਸੰਪੂਰਨ ਕੀਤੀ ਹੈ। ਹੁਣ ਮਹਾਰਾਜ ਸਾਹਿਬ ਦੇਵ ਗੰਧਾਰੀ ਰਾਗ ਲਿਖਾਉਂਦੇ ਹਨ ਕਿਰਪਾ ਦ੍ਰਿਸ਼ਟੀ ਕਰਕੇ। ਦੇਵ ਗੰਧਾਰੀ ਰਾਗ ਵਿੱਚ ਚੌਥੇ ਪਾਤਸ਼ਾਹ ਦੀ ਤੇ ਪੰਜਵੇਂ ਪਾਤਸ਼ਾਹ ਦੀ, ਨੌਵੇਂ ਪਾਤਸ਼ਾਹ ਦੀ ਬਾਣੀ ਆਵੇਗੀ। ਆਦਿ ਵਿੱਚ ਚੌਥੇ ਪਾਤਸ਼ਾਹ ਦੀ ਬਾਣੀ ਤੋਂ ਆਰੰਭ ਕਰਦੇ ਹਨ। ਤੀਜੇ ਪਾਤਸ਼ਾਹ, ਪਹਿਲੇ ਪਾਤਸ਼ਾਹ, ਚੌਥੇ ਪਾਤਸ਼ਾਹ, ਪਹਿਲੇ ਪਾਤਸ਼ਾਹ, ਤੀਜੇ ਪਾਤਸ਼ਾਹ ਦੀ ਬਾਣੀ ਦੇ ਸ਼ਬਦ ਨਹੀਂ ਦੇਵ ਗੰਧਾਰੀ ਚ ਆ ਰਹੇ। ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਰੀ ਕਾਲਵਾਦ ਰੂਪ ਨਾਮ ਪ੍ਰਸਿੱਧ ਕਰਦਾ ਸਾਰੇ ਜਗਤ ਨੂੰ ਰਚਣ ਵਾਲਾ ਪੁਰਖ ਸਾਰਿਆਂ ਥਾਂ 'ਚ ਪੂਰਨ ਸਤਨਾਮ ਉਹਦੇ ਸਰੂਪ ਲੱਖਣ ਹਨ, ਕਰਤਾ ਪੁਰਖ ਤਟਸਥੀ ਲੱਖਣ ਹਨ, ਜੋ ਪਰਮੇਸ਼ਰ ਨੂੰ ਜਣਾ ਕੇ ਸਾਰਿਆਂ ਤੋਂ ਵੱਖਰਾ ਕਰ ਦਿੰਦੇ ਹੈ। ਪਰ ਕਰਤਾ ਪੁਣਾ ਜਦੋਂ ਜਗਤ ਨੂੰ ਰਚਦਾ ਉਦੋਂ ਉਸ ਦੇ ਵਿੱਚ ਜਾਣਿਆ ਜਾਂਦਾ ਹੈ ਅਤੇ ਉਹ ਪੂਰਨ ਹੈ, ਨਿਰਭਉ ਭੈ ਤੋਂ ਬਗੈਰ ਹੈ, ਨਿਰਵੈਰ ਵੈਰ ਤੋਂ ਰਹਿਤ ਹੈ, ਸਾਰਿਆਂ ਦਾ ਆਤਮਾ ਹੋਣੇ ਤੇ ਅਕਾਲ ਮੂਰਤ ਕਾਲ ਤੋਂ ਰਹਿਤ ਸਰੂਪ ਹੈ ਹਸਤੀ ਉਸਦੀ। ਕਾਲਨ ਕੋ ਕਾਲ ਮਹਾਕਾਲਨ ਕੋ ਕਾਲ ਹੈ, ਅਜੂਨੀ ਅਜਨਮਾ ਸਰੂਪ ਹੈ, ਜਨਮ ਵਿੱਚ ਨਹੀਂ ਆਉਂਦਾ ਅਤੇ ਸੈਭੰ ਸੁਤੇ ਪ੍ਰਕਾਸ਼ ਸਰੂਪ ਹੈ ਅਤੇ ਸਾਰਿਆਂ ਦਾ ਗੁਰੂ ਹੈ ਅਤੇ ਪ੍ਰਸਾਦ ਕਿਰਪਾ ਦ੍ਰਿਸ਼ਟੀ ਕਰਨ ਵਾਲਾ ਹੈ। ਆਪ ਕਿਰਪਾ ਦ੍ਰਿਸ਼ਟੀ ਕਰਕੇ ਸਤਿਗੁਰੂ ਰੂਪ ਧਾਰ ਕੇ ਜਦੋਂ ਕਿਰਪਾ ਦ੍ਰਿਸ਼ਟੀ ਕਰਦਾ ਹੈ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਇਹ ਮਹਾਮੰਤਰ ਮਹਾਰਾਜ ਸਾਹਿਬ ਜੀ ਆਦਿ ਵਿੱਚ ਰਾਗ ਦੇ ਆਰੰਭ ਦੇ ਉਚਾਰਨ ਕਰਕੇ ਹੁਣ ਅੱਗੇ ਦੇਵ ਗੰਧਾਰੀ ਰਾਗਣੀ ਮਹਾਰਾਜ ਸਾਹਿਬ ਚੌਥੇ ਪਾਤਸ਼ਾਹ ਜੀ ਦੀ ਇਹ ਅੰਮ੍ਰਿਤ ਰੂਪ ਬਾਣੀ ਮਹਾਰਾਜ ਸਾਹਿਬ ਉਚਾਰਨ ਕਰਦੇ ਹਨ ਪਹਿਲੇ ਘਰ ਸਰਦਾਰ ਦੇ ਅੰਦਰ।
ਸੇਵਕ ਜਨ ਬਨੇ ਠਾਕੁਰ ਲਿਵ ਲਾਗੇ।
ਸਤਿਗੁਰੂ ਅੰਮ੍ਰਿਤਸਰ ਸਾਹਿਬ ਵਿੱਚ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨਿਵਾਸ ਕਰ ਰਹੇ ਨੇ।
ਪੂਰਨ ਤਾਲ ਖਟਾਇਆ, ਅੰਮ੍ਰਿਤਸਰ ਵਿੱਚ ਜੋਤ ਜਗਾਵੈ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਸ ਸਿੱਖਾਂ ਨੇ ਜਿਸ ਪ੍ਰਕਾਰ ਸਾਧ ਸੰਗਤ ਜੀ ਬਹੁਤੇ ਪਿਆਸੇ ਬਬੀਹੇ ਬੱਦਲ ਦੇ ਹੇਠਾਂ ਪ੍ਰਿਉ ਪ੍ਰਿਉ ਸ਼ਬਦ ਉਚਾਰਨ ਕਰਦੇ ਹਨ, ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਤਾਂ ਕਿਰਪਾ ਦੇ ਬੱਦਲ ਹਨ ਤੇ ਜਗਿਆਸੂ ਸਿੱਖ ਜਿਹੜੇ ਆ ਬਬੀਹਾਂ ਦੀ ਨਿਆਈ, ਹੇ ਮੇਰੇ ਪਿਆਰੇ ਸਤਿਗੁਰੂ ਸਾਨੂੰ ਅੰਮ੍ਰਿਤ ਨਾਮ ਦਾ ਉਪਦੇਸ਼ ਬਖਸ਼ੋ। ਇਉਂ ਮਹਾਰਾਜ ਦੇ ਆਨੰਦ ਰੂਪੀ ਸ਼ਾਂਤੀ ਬੂੰਦ ਦੀ ਇੱਛਾ ਕਰਦੇ ਹੋਏ ਸਿੱਖ ਇਕੱਤਰ ਹੋ ਕਰਕੇ ਗੁਰੂ ਮਹਾਰਾਜ ਸਾਹਿਬ ਦੇ ਪਾਸੋਂ ਅੰਮ੍ਰਿਤ ਰੂਪ ਬਾਣੀ ਦਾ ਉਪਦੇਸ਼ ਸਰਵਣ ਕਰਨ ਵਾਸਤੇ ਬੇਨਤੀ ਕਰਦੇ ਹਨ ਕਿ ਸੱਚੇ ਪਾਤਸ਼ਾਹ ਜੀ, ਪਰਮੇਸ਼ਰ ਦੀ ਲਿਵ ਕਿਸ ਪ੍ਰਕਾਰ ਲੱਗਦੀ ਹੈ? ਤਾਂ ਗੁਰੂ ਮਹਾਰਾਜ ਸਾਹਿਬ ਉੱਤਰ ਦਿੰਦੇ ਹਨ ਸਿੱਖਾਂ ਦੇ ਤਾਈਂ,
ਸੇਵਕ ਜਨ ਬਨੇ ਠਾਕੁਰ ਲਿਵ ਲਾਗੇ।
ਹੇ ਭਾਈ, ਜਿਹੜੇ ਮਹਾਰਾਜ ਸਾਹਿਬ ਦੇ ਜਨ ਪੁਰਸ਼ਾਂ ਵਿੱਚੋਂ ਸੇਵਕ ਬਣੇ ਹੈ, ਸੇਵਕ ਮਾਨ ਮਾਨ ਮਧੇ ਸੋ ਸੇਵਕ ਨਾਹੀ। ਜਿਹਨੂੰ ਮਾਣ ਦੀ ਇੱਛਾ ਹੈ, ਆਪਦੇ ਗੁਣਾਂ ਦਾ ਹੰਕਾਰ ਹੈ ਜਿਸ ਪੁਰਖ ਦੇ ਅੰਦਰ ਹੈ, ਉਹ ਸੇਵਕ ਨਹੀਂ ਬਣ ਸਕਦਾ। ਤਤੁ ਦਰਸੀ ਸੰਤੋ ਕੋਈ ਕੋਟ ਮਦਾਹੀ। ਜਿਹੜਾ ਸਾਰਿਆਂ 'ਚ ਇੱਕੋ ਜਿਹੇ ਵਾਹਿਗੁਰੂ ਦੇ ਸਰੂਪ ਨੂੰ ਦਰਸ਼ਨ ਕਰਨ ਵਾਲਾ ਹੈ, ਉਹ ਕਰੋੜਾਂ ਵਿੱਚੋਂ ਕੋਈ ਕੋਈ ਹੁੰਦਾ, ਮਾਣ ਮਾਨ ਤੋਂ ਰਹਿਤ ਜਿਹੜਾ ਹੋਵੇ। ਐਵੇਂ ਜਿਸ ਨੂੰ ਪੁੱਛੀਏ ਉਹ ਸੇਵਕ ਕਹਿ ਦਿੰਦਾ ਆਪ ਨੂੰ, ਪਰ ਸੇਵਕ ਸਾਹਿਬ ਸੰਗਤ ਜੀ ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਆਪਾ ਭਾਵ ਗਵਾ ਕੇ ਸੇਵਾ ਕਰੇ ਤਾਂ ਸੇਵਕ ਬਣਿਆ ਜਾਂਦਾ ਹੈ। ਸੋ ਸੇਵਕ ਜਨ ਬਣੇ ਜੋ ਪੁਰਸ਼ ਮਹਾਰਾਜ ਦੇ ਸੇਵਕ ਬਣੇ ਹਨ,
ਠਾਕੁਰ ਲਿਵ ਲਾਗੇ।
ਉਹਨਾਂ ਦੀ ਠਾਕੁਰ ਸੁਆਮੀ ਪਰਮੇਸ਼ਰ 'ਚ ਲਿਵ ਲੱਗ ਜਾਂਦੀ ਹੈ। ਜਿਨ੍ਹਾਂ ਦੀ ਲਿਵ ਲੱਗੀ ਹੈ ਉਹ ਸੱਚੇ ਪਾਤਸ਼ਾਹ ਦੇ ਜਨ ਪੁਰਸ਼ ਸੇਵਕ ਬਣੇ ਰਹਿੰਦੇ, ਹੰਕਾਰ ਨਹੀਂ ਕਰਦੇ, ਉਹਨਾਂ ਅੰਦਰ ਭੁੱਖ ਨਹੀਂ ਰਹਿੰਦੀ। ਜਿਵੇਂ 22 ਮੰਜੀਆਂ ਲਾ ਕੇ ਇੱਥੇ ਬੈਠ ਗਏ ਸਨ ਮਸੰਦ ਲੋਕ ਕਿ ਅਸੀਂ ਵੀ ਗੁਰੂ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਸੂਰਜ ਦੀ ਨਿਆਈਂ ਪ੍ਰਗਟ ਹੋਏ, ਸਾਰੇ ਤਾਰਿਆਂ ਵਾਂਗੂ ਛਿਪ ਗਏ ਸਨ ਜਿਹਨੇ ਬਣੇ ਬੈਠੇ ਸਨ। ਇਸ ਪ੍ਰਕਾਰ ਜੋ ਠਾਕੁਰ ਪਰਮੇਸ਼ਰ ਦੀ ਲਿਵ 'ਚ ਲੱਗੇ ਹੋਏ ਹੈ, ਉਹ ਆਪ ਨਹੀਂ ਕੁਝ ਬਣਦੇ। ਉਹਨਾਂ ਮਹਾਰਾਜ ਸਾਹਿਬ ਦੇ ਜਨ ਪੁਰਸ਼ਾਂ 'ਚੋਂ ਸੇਵਕ ਹੀ ਬਣੇ ਰਹਿੰਦੇ ਹੈ। ਸੇਵਾ ਭਾਵ ਵੀ ਉਹਨਾਂ ਦੇ ਅੰਦਰ ਰਹਿੰਦਾ ਹੈ, ਹੰਕਾਰ ਵੀ ਉਹਨਾਂ ਅੰਦਰ ਫੁਰਦਾ, ਕਿਉਂਕਿ ਪਰਮੇਸ਼ਰ ਦੀ ਲਿਵ 'ਚ ਲੱਗਣ ਵਾਲੇ ਹੰਕਾਰ ਮੇਟ ਲੈਂਦੇ ਹਨ। ਜੋ ਮਹਾਰਾਜ ਦੇ ਸੇਵਕ ਭਗਤ ਬਣੇ ਹਨ, ਉਹਨਾਂ ਦੀ ਠਾਕੁਰ ਅਕਾਲ ਪੁਰਖ 'ਚ ਲਿਵ ਲੱਗ ਜਾਂਦੀ ਹੈ।
ਜੋ ਤੁਮਰਾ ਜਸ ਕਹਤੇ ਗੁਰਮਤਿ।
ਹੇ ਸੱਚੇ ਪਾਤਸ਼ਾਹ, ਸਨਮੁਖ ਬਿਰਤੀ ਕਰਕੇ ਗੁਰਸਿੱਖੋ ਚੇਤੇ ਕਰੋ, ਪਰਮੇਸ਼ਰ ਦੇ ਅੱਗੇ ਬੇਨਤੀ ਕਰੀਏ, ਹੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ, ਜੋ ਆਪ ਜੀ ਦਾ ਜਸ Kirtan ਕਹਿੰਦੇ ਹੈ, Kirtan ਤਾਂ ਬਹੁਤ ਸਾਰੇ ਰਾਸ ਧਾਰੀਏ ਵੀ ਕਰਦੇ ਹੈ ਅਤੇ ਨਟ ਵੀ ਤਮਾਸ਼ੇ ਕਰਦੇ ਹੈ, ਪਰ ਗੁਰਮਤਿ ਦੁਆਰਾ ਤੇ ਤੁਹਾਡਾ ਜਿਹੜਾ ਜਸ Kirtan ਕਰਦੇ ਹੈ, ਜਿਵੇਂ ਮਹਾਰਾਜ ਨੇ ਕਿਹਾ, ਜੇ ਤੈਨੂੰ ਮਿਲਾਂ ਤਾਂ ਕੀਰਤ ਆਖਾਂ ਤਾਂ ਮਨ ਸੇਵ ਕਰੇ। ਜੇ ਉਹ ਸਾਨੂੰ ਪ੍ਰੇਮੀ ਮਿਲ ਜਾਣ, ਕੋਈ ਤੇਰਾ ਸੱਦੜਾ ਸੁਣੀਜੈ ਭਾਈ ਜੇ ਕੋ ਬਹੇ ਅਲਾਏ। ਜੇ ਕੋਈ ਚਿੱਤ ਨੂੰ ਬਿਠਾ ਕੇ ਇਸਤਤ ਕਰਕੇ ਇਉਂ ਬੈਠ ਕੇ ਉਚਾਰਨ ਕਰੇ Kirtan ਮਹਾਰਾਜ ਸਾਹਿਬ ਦਾ, ਉੱਥੇ ਇਹ ਭਾਵਨ ਰੂਪ ਪਰਮੇਸ਼ਰ ਤੇਰਾ ਜਸ ਸੁਣੀਏ ਅਸੀਂ। ਇਉਂ ਤੇਰਾ ਜਸ ਜੋ ਸਤਸੰਗ ਚ ਮਿਲ ਕਰਕੇ ਹੇ ਸੁਆਮੀ ਗੁਰਮਤਿ ਦੁਆਰਾ ਪਰਮੇਸ਼ਰ ਆਪਦਾ Kirtan ਕਹਿੰਦੇ ਹਨ।
ਤਿਨ ਮੁਖ ਭਾਗ ਸੁਭਾਗੇ।
ਉਹਨਾਂ ਦੁਨੀਆ ਦੇ ਭਾਗਾਂ ਵਾਲੇ ਜਿਹੜੇ ਲੋਕ ਮੰਨੇ ਆ ਨਾ ਵੀ ਬੜਾ ਫਲਾਨਾ ਪੁਰਖ ਕਰਮਾਂ ਵਾਲਾ ਹੈ, ਭਾਗਾਂ ਵਾਲਾ ਹੈ, ਉਹਨਾਂ ਭਾਗਾਂ ਵਾਲਿਆਂ ਦੇ ਵਿੱਚੋਂ ਉਹਨਾਂ ਦੇ ਮੁਖੀ ਸ੍ਰੇਸ਼ਟ ਭਾਗ ਹਨਗੇ ਜੋ ਗੁਰਮਤਿ ਦੁਆਰਾ Kirtan ਕਹਿੰਦੇ ਹਨ, ਪਰਮੇਸ਼ਰ ਤੇਰਾ ਜਸ ਉਚਾਰਦੇ ਹੈ। ਉਹ ਭਾਗਾਂ ਵਾਲਿਆਂ ਚੋਂ ਸ੍ਰੇਸ਼ਟ ਭਾਗਾਂ ਵਾਲੇ ਹਨ। ਭਾਗਾਂ ਵਾਲੇ ਹੁੰਦੇ ਸਕਾਮੀ ਪੁਰਖ ਵੀ ਤੇ ਨਿਸ਼ਕਾਮੀ ਪੁਰਖ ਸ੍ਰੇਸ਼ਟ ਭਾਗਾਂ ਵਾਲੇ ਹਨ। ਉਹਨਾਂ ਦੇ ਅੰਦਰ ਕਾਮਨਾ ਕੋਈ ਨਹੀਂ। ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਉਹ ਭਾਗਾਂ ਵਾਲਿਆਂ ਕਰਮਾਂ ਵਾਲਿਆਂ ਪੁਰਖਾਂ ਸ੍ਰੇਸ਼ਟ ਭਾਗਾਂ ਵਾਲੇ ਪੁਰਖ ਉਹਨਾਂ ਦੇ ਮੁਖੀ ਸ੍ਰੇਸ਼ਟ ਭਾਗ ਹਨ।
ਰਹਾਉ ਟੂਟੇ ਮਾਇਆ ਕੇ ਬੰਧਨ ਫਾਹੇ।
ਉਹਨਾਂ ਪੁਰਖਾਂ ਨੂੰ ਲਾਭ ਇਹ ਪ੍ਰਾਪਤ ਹੋਇਆ ਹੈ। ਰਹਾਉ ਵਿਸਰਾਮ ਦੇ ਕੇ ਕਹਿੰਦੇ ਹਨ ਮਹਾਰਾਜ, ਉਹਨਾਂ ਦੇ ਮਾਇਆ ਦੇ ਜਿਹੜੇ ਫਾਹੇ ਸੀ ਨਾ ਮੋਹ ਦੇ, ਇਹ ਉਹਨਾਂ ਦੇ ਟੁੱਟ ਗਏ ਹੈ ਤੇ ਬੰਧਨ ਕਰਤਾ ਭੁਗਤਾ ਦੇ ਟੁੱਟ ਗਏ ਹੈ, ਹੰਗਤਾ ਮਮਤਾ ਦੇ ਬੰਧਨ ਟੁੱਟ ਗਏ ਹਨ, ਜੰਮਣ ਮਰਨ ਦੇ ਬੰਧਨ ਉਹਨਾਂ ਦੇ ਟੁੱਟ ਗਏ ਹੈ ਤੇ ਮਾਇਆ ਦੇ ਮੋਹ ਰੂਪੀ ਫਾਹੇ ਵੀ ਉਹਨਾਂ ਦੇ ਕੱਟੇ ਗਏ ਹਨ।
ਹਰ ਰਾਮ ਨਾਮ ਲਿਵ ਲਾਗੇ।
ਜੋ ਪੁਰਖ ਹਰੀ ਜੋ ਰਮਿਆ ਹੋਇਆ RAM ਹੈ, ਤਿਸ ਦੇ ਨਾਮ ਦੀ ਲਿਵ ਬਿਰਤੀ ਵਿੱਚ, ਲਿਵ ਧਿਆਨ ਵਿੱਚ, ਲਿਵ ਇੱਕ ਰਸ ਜਿਹੜਾ ਆਸਰਾ ਲੈਣਾ ਹੈ ਨਾਮ ਦਾ, ਇਸ ਲਿਵ ਵਿੱਚ ਲੱਗੇ ਹੋਏ ਹਨ।
ਹਮਰਾ ਮਨ ਮੋਹਿਓ ਗੁਰ ਮੋਹਨ।
ਸਾਡਾ ਤਾਂ ਸਾਧ ਸੰਗਤ ਜੀ ਜਿਹੜਾ ਮਨ ਹੈ, ਇਹ ਮੋਹਨ ਜੀ ਦੇ ਪਿਤਾ ਸ੍ਰੀ ਗੁਰੂ ਅਮਰਦਾਸ ਸਾਹਿਬ ਨੂੰ ਮੋਹਿਤ ਕਰ ਲਿਆ ਹੈ ਆਪਦੇ ਚਰਨਾਂ ਕਮਲਾਂ ਵਿੱਚ, ਜੋ ਸਤਿਗੁਰੂ ਭਗਤਾਂ ਦੇ ਮੋਹ ਨੂੰ ਹਰਨ ਵਾਲੇ ਹਨ, ਮੇਟਣ ਵਾਲੇ ਹਨ, ਗੁਰੂ ਚੇਤਨ ਸਰੂਪ ਹਨ, ਇਹ ਸਾਰਿਆਂ ਨੂੰ ਆਪਦੀ ਆਕਰਸ਼ਣ ਸ਼ਕਤੀ ਨਾਲ ਮੋਹਿਤ ਕਰ ਲੈਣ ਵਾਲੇ ਹਨ। ਉਸ ਮੋਹਨਹਾਰ ਸਤਿਗੁਰੂ ਜੀ ਨੇ ਸਾਡੇ ਮਨ ਨੂੰ ਮੋਹ ਲਿਆ ਹੈ ਆਪਦੇ ਪ੍ਰੇਮ ਵਿੱਚ।
ਹਮ ਬਿਸਮ ਭਈ ਮੁਖ ਲਾਗੇ।
ਹਮਾਰੀ ਜਿਹੜੀ ਬਿਰਤੀ ਹੈ ਸਤਿਗੁਰਾਂ ਦੇ ਮੁਖ ਸਨਮੁਖ ਲੱਗ ਕੇ ਬਹੁਤ ਬਿਸਮ ਅਚਰਜ ਹੋ ਗਈ ਹੈ। ਸਾਨੂੰ ਚੇਤਾ ਨਹੀਂ ਰਿਹਾ, ਆਪਣੇ ਆਪ ਦੀ ਸੁੱਧ ਨਹੀਂ ਰਹੀ, ਐਸੀ ਬਿਸਮਾਦ ਅਵਸਥਾ ਵਿੱਚ ਹੋ ਗਈ ਹੈ ਸਨਮੁਖ ਲੱਗਣੇ ਕਰਕੇ।
ਸਗਲੀ ਰੈਣ ਸੋਈ ਅੰਧਿਆਰੀ।
ਅੱਗੇ ਜਿਹੜੀ ਅਵਸਥਾ ਸੀ, ਸਾਰੀ ਅਵਸਥਾ ਰੂਪੀ ਰਾਤ ਅਵਿਦਿਆ ਰੂਪੀ ਅੰਧੇਰੇ ਰਾਤ ਦੇ ਵਿੱਚ ਅਵਿਦਿਆ ਦੀ ਨੀਂਦ ਵਿੱਚ ਸੁੱਤੀਆਂ ਹੋਇਆਂ ਦੀ ਗੁਜ਼ਰ ਗਈ ਸੀ ਅਗਿਆਨ ਦੇ ਅੰਧੇਰੇ ਕਰਕੇ।
ਗੁਰ ਕਿੰਚਿਤ ਕਿਰਪਾ ਜਾਗੇ।
ਜਦੋਂ ਸਤਿਗੁਰੂ ਜੀ ਨੇ ਕਿੰਚਿਤ ਥੋੜ੍ਹੀ ਜਿਹੀ ਕਿਰਪਾ ਕੀਤੀ, ਕਤਰਾ ਮਾਤਰ ਕਿਰਪਾ ਕੀਤੀ, ਤੇ ਕਿਰਪਾ ਦੇ ਕਰਨੇ ਕਰੇ ਗਿਆਨ ਅਵਸਥਾ ਅਸੀਂ ਜਾਗ ਪਏ ਹਾਂ। ਇਹ ਸਤਿਗੁਰੂ ਦੀ ਕਿਰਪਾ ਹੈ ਜਿਹੜਾ ਸੱਚੇ ਪਾਤਸ਼ਾਹ ਜੀ ਨੂੰ ਤੁਰੀਆ ਪਦ ਦੀ ਜਾਗਰਤਾ ਬਖਸ਼ੀ ਹੈ, ਬ੍ਰਹਮ ਗਿਆਨ ਦੀ ਵਿੱਚ ਜਾਗਰਤਾ ਨੂੰ ਪ੍ਰਾਪਤ ਹੋ ਗਏ ਆ। ਥੋੜ੍ਹੇ ਮਾਤਰ ਕਿਰਪਾ ਕੀਤੀ, ਜੇ ਪੂਰਨ ਕਿਰਪਾ ਕਰਨ ਤਾਂ ਉਹ ਕਿਹਾ ਨਹੀਂ ਜਾ ਸਕਦਾ। ਆਨੰਦ।
ਜਨ ਨਾਨਕ ਕੇ ਪ੍ਰਭ ਸੁੰਦਰ ਸੁਆਮੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਪ੍ਰਭੂ ਸਾਡੇ ਸੁੰਦਰ ਸਤ ਚੇਤਨ ਆਨੰਦ ਸਰੂਪ ਸਰਬ ਕੇ ਸੁਆਮੀ ਮਾਲਕ,
ਮੋਹਿ ਤੁਮ ਸਰ ਅਵਰ ਨਾ ਲਾਗੇ।
ਸਾਨੂੰ ਤਾਂ ਮਹਾਰਾਜ ਆਪ ਦੇ ਸਦਰਸ ਹੋਰ ਕੋਈ ਲੱਗਦਾ ਨਹੀਂ, ਪ੍ਰਤੀਤ ਨਹੀਂ ਹੁੰਦਾ। ਕਿਹਨੂੰ ਆਪਦੇ ਬਰਾਬਰ ਲਾ ਕੇ ਦਸੀਏ? ਜੇ ਸੂਰਜ ਕਹੀਏ ਤਾਂ ਤਪਾਉਣ ਵਾਲਾ ਹੈ, ਅਤੇ ਜੇ ਕਰਕੇ ਪਾਣੀ ਕਹੀਏ ਤੇ ਪਾਣੀ ਜਿਹੜਾ ਸੀਰਾ ਤੱਤਾ ਠੰਡਾ ਹੋਣ ਵਾਲਾ ਹੈ। ਜੇ ਹਵਾ ਨੂੰ ਕਹੀਏ ਤੇ ਪੌਣ ਜਿਹੜੀ ਕਿਤੇ ਤੱਤੀ ਹੈ, ਕਿਤੇ ਠੰਡੀ ਵਗ ਰਹੀ ਹੈ, ਇਸ ਕਰਕੇ ਕਿਤੇ ਬਾਗਾਂ ਕਰਕੇ ਖੁਸ਼ਬੂਦਾਰ ਹੈ, ਕਿਤੇ ਮਹਿਕ ਵਾਲੀ ਹੈ, ਕਿਤੇ ਭੈੜੀਆਂ ਥਾਵਾਂ ਦੇ ਵਿੱਚੋਂ ਹੱਡਾ ਰੇੜੇ ਚੋਂ ਭੈੜੀ ਹਵਾ ਆਉਂਦੀ ਹੈ। ਇਸ ਕਰਕੇ ਕਿਹੜੀ ਚੀਜ਼ ਦੀ ਉਪਮਾ ਦਈਏ ਤੁਹਾਡੇ ਸਦਰਸ ਮਹਾਰਾਜ? ਸਾਨੂੰ ਤਾਂ ਹੋਰ ਕੋਈ ਲੱਗਦਾ ਪ੍ਰਤੀਤ ਨਹੀਂ ਹੁੰਦਾ। ਔਰ ਸਾਮ ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ।
ਦੇਵ ਗੰਧਾਰੀ ਮੇਰੋ ਸੁੰਦਰ ਕਹੋ ਮਿਲੈ ਕਿਤ ਗਲੀ।
ਹੇ ਸੰਤ ਜਨੋ, ਮਹਾਰਾਜ ਦੇ ਜਿਹੜੇ ਪਿਆਰੇ ਜਗਿਆਸੂ ਹੈ, ਉਹਨਾਂ ਦੀ ਅਵਸਥਾ ਗੁਰੂ ਸਾਹਿਬ ਜੀ ਕਥਨ ਕਰਦੇ ਹੈ। ਉਹ ਇਉਂ ਕਹਿੰਦੇ ਹਨ ਸਤਸੰਗ 'ਚ ਮਿਲ ਕੇ, ਮੇਰਾ ਜਿਹੜਾ ਸੁੰਦਰ ਸੱਚ ਆਨੰਦ ਰੂਪ ਪਰਮੇਸ਼ਰ ਹੈ, ਕਹੋ ਮਿਲੈ ਕਿਤ ਗਲੀ। ਹੇ ਸੰਤ ਜਨੋ, ਕਿਹੜੀਆਂ ਗੱਲਾਂ ਕਰਕੇ, ਕਿਹੜਿਆਂ ਬਚਨਾਂ ਕਰਕੇ ਉਹ ਮਿਲੇ, ਸਾਨੂੰ ਦੱਸੋ ਕਿਰਪਾ ਕਰਕੇ। ਤੇ ਕਿਹੜੀ ਸਾਧਨ ਰੂਪੀ ਗਲੀ 'ਚ ਚੱਲਣੇ ਕਰਕੇ ਉਹ ਮਿਲੇ, ਅਤੇ ਕਿਸ ਪ੍ਰਕਾਰ ਦੀ ਬਿਰਤੀ ਰੂਪ ਗਲੀ 'ਚ ਚੱਲਣੇ ਕਰਕੇ ਪ੍ਰਾਪਤ ਹੋਵੇ। ਸੰਸਾਰਾਕਾਰ ਬਿਰਤੀ ਕਰਕੇ ਪ੍ਰਾਪਤ ਹੁੰਦਾ ਹੈ, ਜਾਂ ਉਹ ਯੋਗਾਕਾਰ ਬਿਰਤੀ ਕਰਕੇ, ਜਾਂ ਬ੍ਰਹਮਾਕਾਰ ਬਿਰਤੀ ਕਰਕੇ, ਕਿਹੜੀ ਬਿਰਤੀ ਕਰਕੇ ਉਸ ਪਰਮੇਸ਼ਰ ਨਾਲ ਮਿਲਿਆ ਜਾਵੇ।
ਹਰ ਕੇ ਸੰਤ ਬਤਾਵਹੁ ਮਾਰਗ।
ਹੇ ਹਰੀ ਦੇ ਸੰਤ, ਪਰਮਾਰਥ ਦੇ ਰਸਤੇ ਚੱਲਣ ਵਾਲੇ ਜਨੋ, ਤੁਸੀਂ ਸਾਨੂੰ ਮਾਰਗ ਭਾਵ ਭਗਤੀ ਸਹਿਤ ਗਿਆਨ ਦਾ ਦੱਸਣਾ ਕਰੋ।
ਹਮ ਪੀਛੈ ਲਾਗ ਚਲੀ।
ਅਸੀਂ ਆਪਣੀ ਮੱਤ ਨੂੰ ਛੱਡ ਕੇ ਤੁਹਾਡੇ ਪਿੱਛੇ ਲੱਗ ਕਰਕੇ, ਆਪਣੀ ਅਕਲ ਨੂੰ ਸਿਆਣਪ ਨੂੰ ਤਿਆਗ ਕੇ ਪਿੱਛੇ ਲੱਗ ਕੇ ਚੱਲਾਂਗੇ, ਤੁਹਾਡੇ ਅਨੁਸਾਰੀ ਹੋ ਕੇ ਵਰਤਾਂਗੇ ਸੰਸਾਰ ਦੇ ਵਿੱਚ। ਆਪਣੀ ਬਿਰਤੀ ਦੀ ਸਿਆਣਪ ਛੱਡ ਕੇ, ਆਪਣੀ ਵਿਦਿਆ ਦੀ ਸਿਆਣਪ ਛੱਡ ਕੇ, ਆਪਣੀ ਕਿਸੇ ਪ੍ਰਕਾਰ ਧਨ ਦਾ ਹੰਕਾਰ ਛੱਡ ਕੇ ਪਿੱਛੇ ਲੱਗ ਕਰਕੇ ਚੱਲਾਂਗੇ, ਹੰਕਾਰ ਛੱਡ ਕੇ, ਸਭ ਨਿਵਰਤੀ ਕਰਕੇ।
ਰਹਾਉ। ਪ੍ਰੈ ਕੇ ਬਚਨ ਸੁਖਾਨੇ ਹੀਅਰੈ।
ਤਾਂ ਮਹਾਰਾਜ ਦੇ ਸੰਤ ਭਗਤ ਜਿਹੜੇ ਹਨ ਉਹ ਪਿਆਰ ਦੇ ਨਾਲ ਉੱਤਰ ਦਿੰਦੇ ਹਨ, ਹੇ ਸੰਤ ਜਨੋ, ਤੁਹਾਨੂੰ ਦੱਸਦੇ ਹਾਂ ਅਸੀਂ ਜਿਵੇਂ ਪ੍ਰਾਪਤ ਹੋਇਆ ਹੈ। ਪ੍ਰੈ ਕੇ ਬਚਨ ਸੁਖਾਨੇ ਹੀਰੇ, ਜਿਹੜਾ ਪਿਆਰਾ ਅਕਾਲ ਪੁਰਖ ਵਾਹਿਗੁਰੂ ਹੈ, ਉਹਦੀ ਜਿਹੜੀ ਧੁਰ ਕੀ ਬਾਣੀ ਰੂਪ ਬਚਨ ਹਨਗੇ, ਜੋ ਸੁਰਤੀ ਸਿਮਰਤੀ ਮਮਈ ਆਗਿਆ, ਵੇਦ ਸ਼ਾਸਤਰਾਂ 'ਚ ਮੇਰੀ ਆਗਿਆ ਹੈ। ਇਹ ਸਤਨਾਮ ਜੋ ਪੁਰਖ ਪਛਾਨੈ, ਸਤਨਾਮ ਲੈ ਮੰਤਰ ਪ੍ਰਮਾਨੈ, ਸਤਨਾਮ ਜੋ ਪੁਰਖ ਕਮਾਵੈ, ਕਾਲ ਫਾਸ ਕੇ ਵਿੱਚ ਨਾ ਆਵੈ। ਇਹ ਜੋ ਪਿਆਰੇ ਦੇ ਬਚਨ ਹਨ ਸਰੂਪ ਲੱਖਣਾਂ ਵਾਲੇ, ਇਹ ਜਿਨ੍ਹਾਂ ਦੇ ਹਿਰਦੇ 'ਚ ਸੁਖ ਆ ਗਏ ਹੈ, ਚੰਗੇ ਲੱਗੇ ਆਏ ਹਨ।
ਇਹ ਚਾਲ ਬਣੀ ਹੈ ਭਲੀ।
ਹੇ ਸਖੀ, ਵਾਹਿਗੁਰੂ ਦੇ ਮਿਲਣ ਦੀ ਇਹ ਚਾਲੀ ਮਰਜ਼ਾਦਾ ਬਹੁਤ ਭਲੀ ਚੰਗੀ ਬਣੀ ਹੋਈ ਹੈ। ਇਸ ਚਾਲ ਵਿੱਚ ਚੱਲਣਾ ਕਰੀਏ, ਆਪਾ ਭਾਵ ਮੇਟ ਕਰਕੇ ਪਰਮੇਸ਼ਰ ਦੇ ਗੁਣ ਗਾਉਣਾ ਕਰੀਏ। ਇਹ ਸੋਹਣੀ ਚਾਲ ਬਣੀ ਹੋਈ ਹੈ, ਸਭ ਤੋਂ ਭਲੀ ਅੱਛੀ।
ਲਟਰੀ ਮਧਰੀ ਠਾਕੁਰ ਭਾਈ।
ਹੇ ਸਖੀ, ਮੇਰੇ 'ਚ ਗੁਣ ਤਾਂ ਕੋਈ ਨਹੀਂ ਸੀ, ਲਟਰੀ ਲਟੋਰ ਸੀ, ਚੰਚਲ ਸੀ ਬੜੀ ਭਾਰੀ, ਤੇ ਮਧਰੀ ਸੀ, ਕੱਦ ਕਰਕੇ ਛੋਟੀ ਹੋਣਾ ਮਧਰੀ ਹੈ। ਇਸੇ ਪ੍ਰਕਾਰ ਲਟਰੀ ਚੰਚਲ ਸੀ ਬਿਰਤੀ ਸਾਡੀ, ਲਟੋਰ ਸੀ ਬੜੀ ਭਾਰੀ, ਅਤੇ ਮਧ ਗੁਣਾਂ ਤੋਂ ਹੀਣੀ ਸੀ, ਅਤੇ ਮਧਰੀ ਸੀ ਗੁਣਾਂ ਤੋਂ ਹੀਣੀ ਸੀ, ਪਰ ਫੇਰ ਵੀ ਠਾਕੁਰ ਪਰਮੇਸ਼ਰ ਨੂੰ ਭਾ ਗਈ ਹਾਂ।
ਉਹ ਸੁੰਦਰ ਹਰ ਢੁਲ ਮਿਲੀ।
ਇਸੇ ਪ੍ਰਕਾਰ ਸਾਧ ਸੰਗਤ ਜੀ, ਲਟਰੀ ਮਧਰੀ ਠਾਕੁਰ ਭਾਈ, ਲਟਰੀ ਲਟੋਰ ਚੰਚਲ ਸੀ ਭਾਵੇਂ, ਤੇ ਮਧਰੀ ਗੁਣਾਂ ਤੋਂ ਹੀਣੀ ਸੀ ਮੈਂ ਭਾਵੇਂ, ਪਰ ਫੇਰ ਵੀ ਵਾਹਿਗੁਰੂ ਨੂੰ ਭਾ ਗਈ। ਹਮਰਾ ਗੁਣ ਅਵਗੁਣ ਨਾ ਵਿਚਾਰਿਆ, ਬਖਸ਼ ਲਿਆ ਖਿਨ ਮਾਹੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ। ਇਸੇ ਪ੍ਰਕਾਰ ਲਟਰੀ ਮਧਰੀ, ਲਟਰ ਨਾਮ ਸਾਧ ਸੰਗਤ ਜੀ ਨੀਵੇਂ ਹੋਣ ਦਾ ਨਾਮ ਹੈ। ਜਿਹੜੀ ਲਟਰੀ ਛੋਟੀ ਬਣੀ ਹੋਈ ਹੈ, ਹੰਕਾਰ ਛੱਡ ਕੇ, ਗੁਣਾਂ ਦੇ ਹੰਕਾਰ ਨੂੰ ਛੱਡ ਕੇ ਜਿਹੜੀ ਲਟਰ ਬਣੀ ਹੈ, ਨੀਵੀਂ ਬਣੀ ਹੋਈ ਹੈ, ਤੇ ਮਧਰੀ ਨਾਮ ਪਿਆਰੀ ਬਣੀ ਹੋਈ ਹੈ, ਮਧਰ ਮਿੱਠੇ ਬਚਨ ਬੋਲਣ ਵਾਲੀ ਹੈ ਜਿਹੜੀ। ਇਸੇ ਪ੍ਰਕਾਰ ਲਟਰੀ ਨਾਮ ਪ੍ਰੇਮ ਦੀ ਲਟਕ ਵੀ ਜਿਹੜੀ ਚੱਲਣ ਵਾਲੀ ਹੈ ਮਸਤ ਹੋ ਕੇ, ਅਤੇ ਮਧਰੀ ਪ੍ਰੀਤ ਹੈ ਜਿਨ੍ਹਾਂ ਦੇ ਮਿੱਠੇ ਬਚਨ ਬੋਲਦੇ ਆ, ਪ੍ਰੈ ਕੇ ਬਚਨ ਸੁਖਾਨੇ ਹੀਰੇ। ਇਸ ਪ੍ਰਕਾਰ ਮਿੱਠੇ ਸਤ ਸੰਤੋਖ ਸਿੰਗਾਰੀਆਂ, ਮਿੱਠਾ ਬੋਲਣੀ, ਇਹ ਗੁਣ ਜਿਨ੍ਹਾਂ ਦੇ ਅੰਦਰ ਆਏ ਹਨ। ਇਉਂ ਲਟਰੀ ਪ੍ਰੇਮ ਦੀ ਲਟਕ ਵਾਲੀ ਜਿਹੜੀ ਪ੍ਰੇਮ ਦੇ ਪ੍ਰੈਣ ਹੋ ਕੇ ਚੱਲਣ ਵਾਲੀ, ਤੇ ਮਧਰੀ ਨਿਮਰਤਾ ਵਾਲੀ, ਮਧਰੀ ਪਿਆਰੇ ਬਚਨ ਬੋਲਣ ਵਾਲੀ, ਇਹ ਗੁਣਾਂ ਦੇ ਕਰਕੇ।
ਠਾਕੁਰ ਭਾਈ।
ਠਾਕੁਰ ਅਕਾਲ ਪੁਰਖ ਨੂੰ ਭਾ ਗਈ ਹਾਂ।
ਉਹ ਸੁੰਦਰ ਹਰ ਢੁਲ ਮਿਲੀ।
ਉਹ ਪਰਮੇਸ਼ਰ ਕੈਸਾ ਸੁੰਦਰ ਸਰੂਪ ਹੈ, ਉਹ ਸਤਿ ਆਨੰਦ ਸਰੂਪ ਹੈ। ਉਸ ਹਰੀ ਦੇ ਨਾਲ ਢੁਲਕ ਕਰਕੇ ਦੇਹ ਮਾਨ ਵੱਲੋਂ ਜਗਿਆਸੂਆਂ ਦੀ ਬਿਰਤੀ ਮਿਲ ਗਈ ਹੈ। ਉਹ ਦੇਹ ਦਾ ਸਥੂਲ ਦੇਹ ਦਾ ਵੀ ਮਾਨ ਵੱਲੋਂ ਢੁਲਕ ਗਏ, ਸੂਖਮ ਦੇਹ ਦੇ ਮਾਨ 'ਚ ਦੇਵਤੇ ਰਹਿੰਦੇ ਉਹਦੇ ਵੱਲੋਂ ਢੁਲਕ ਗਏ, ਕਾਰਨ ਦੇਹ ਦੇ ਮਾਨ ਵਿੱਚ ਬ੍ਰਹਮਾ ਵਿਸ਼ਨੂੰ ਸ਼ਿਵ ਰਹਿੰਦੇ ਇਹਦੇ ਵਿੱਚੋਂ ਵੀ ਢੁਲਕ ਕੇ ਹਰੀ ਦੇ ਨਾਲ ਮਿਲ ਗਏ। ਹਟ ਕਰਕੇ ਉਹ ਪ੍ਰੇਮ ਦੇ ਲਗਨ ਵਿੱਚ ਢਲ ਕਰਕੇ ਹਰੀ ਦੇ ਨਾਲ ਮਿਲ ਗਏ ਨੇ। ਉਹ ਸੁੰਦਰ ਜਗਿਆਸੂ ਰੂਪ ਸਖੀ ਹਰੀ ਦੇ ਨਾਲ ਮਾਨ ਦੇ ਮਾਨ ਤੋਂ ਢੁਲਕ ਕੇ ਹਟ ਕੇ ਮਿਲ ਗਈ ਹੈ, ਢਲ ਕਰਕੇ ਪ੍ਰੇਮ ਰਸ ਵਿੱਚ।
ਏਕੋ ਪ੍ਰਿਓ ਸਖੀਆਂ ਸਭ ਪ੍ਰੈ ਕੀ।
ਉਹਨਾਂ ਦੇ ਅੰਦਰ ਕਿਸੇ ਪ੍ਰਕਾਰ ਦਾ ਹੰਕਾਰ ਨਹੀਂ ਸਾਧਨ ਦਾ ਫੁਰਦਾ। ਉਹ ਇਉਂ ਨਹੀਂ ਕਹਿੰਦੇ ਕਿ ਮੈਂ ਇਹ ਸਾਧਨ ਨਾਲ ਪ੍ਰਾਪਤ ਕੀਤਾ ਹੈ, ਇਉਂ ਕਹਿੰਦੇ ਏਕੋ ਪ੍ਰੈ ਸਖੀਆਂ ਸਭ ਪ੍ਰਕੀ, ਇੱਕੋ ਹੀ ਸਾਰਿਆਂ ਦਾ ਪਤੀ ਪਰਮੇਸ਼ਰ ਹੈ, ਏਕੋ ਪੁਰਖ ਸਵਾਈ ਨਾਰ। ਸਾਰੇ ਜਿੰਨੇ ਜੀ ਜੰਤ ਹਨ ਇਹ ਉਹਦੀਆਂ ਸਖੀਆਂ ਹਨ, ਪਿਆਰੇ ਅਕਾਲ ਪੁਰਖ ਦੇ ਮਿਲਣ ਵਾਲੇ ਜਿਗਿਆਸੂ ਸੰਤ ਭਗਤ ਹਨ।
ਜੋ ਭਾਵੈ ਪਿਰ ਸਾ ਭਲੀ।
ਹੇ ਸਖੀਓ, ਜਿਹੜੀ ਪਰੀ ਪਤੀ ਅਕਾਲ ਪੁਰਖ ਨੂੰ ਭਾ ਜਾਂਦੀ ਹੈ ਉਹੋ ਹੀ ਭਲੀ ਚੰਗੀ ਹੈ। ਇਉਂ ਜੋ ਪਰਮੇਸ਼ਰ ਦੇ ਭਾਣੇ ਚੱਲਦੀ ਹੈ, ਰਜਾ ਚੱਲਦੀ ਹੈ, ਆਪਾ ਭਾਵ ਛੱਡ ਕਰਕੇ ਹਜੂਰ ਦੇ ਬਚਨ ਹੈ, ਨਾਨਕ ਤੋਂ ਇਹ ਵਿਚਾਰਾ ਜੋ ਕਮਾਵੈ ਸੋ ਪਾਰ ਗਰਾਮੀ, ਗੁਰ ਸੇਵੋ ਔਰ ਨਾਮ ਧਿਆਵੋ ਤਿਆਗੋ ਮਨੋ ਗੁਮਾਨੀ। ਮਨ ਚੋਂ ਗੁਮਾਨ ਛੱਡ ਕਰਕੇ ਧਿਆਉਂਦੇ ਹਨ ਜਿਹੜੇ ਸਤਿਗੁਰਾਂ ਦੀ ਸੇਵਾ ਕਰਦੇ ਹੈ, ਉਹਨਾਂ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਇਉਂ ਜਿਹੜੀ ਵਾਹਿਗੁਰੂ ਨੂੰ ਭਾ ਜਾਂਦੀ ਹੈ ਉਹੀ ਭਲੀ ਹੈ।
ਨਾਨਕ ਗਰੀਬ ਕਿਆ ਕਰੈ ਵਿਚਾਰ।
ਨਿਮਰਤਾ ਦੇ ਨਾਲ ਬੇਨਤੀਆਂ ਕਰਨੀਆਂ। ਸ੍ਰੀ ਗੁਰੂ ਸਾਹਿਬ ਜੀ ਜਾਚ ਦੱਸਦੇ ਹਨ ਕਿ ਮਹਾਰਾਜ ਮੈਂ ਗਰੀਬ ਵਿਚਾਰਾ ਗੁਣਾਂ ਤੋਂ ਛੋਟਾ ਤੁੱਛ ਗਰੀਬ ਛੋਦਾ ਮੈਂ ਕੀ ਕਰ ਸਕਦਾ ਹਾਂ।
ਹਰ ਭਾਵੈ ਤਿਤ ਰਾਹ ਚਲੀ।
ਹੇ ਹਰੀ, ਜਿਸ ਪ੍ਰਕਾਰ ਤੈਨੂੰ ਭਾਉਂਦਾ ਹੈ, ਸਿਫਤ ਸਲਾਹਣ ਤੇਰਾ ਹੁਕਮ ਰਜਾਈ, ਸੋ ਗਿਆਨ ਧਿਆਨ ਜੋ ਤੁਧ ਭਾਈ। ਹਰ ਵਕਤ ਤੇਰੀ ਜਿਹੜੀ ਸਿਫਤ ਕਰਦੇ ਰਹਿਣਾ ਹੈ, ਇਹ ਮਾਰਾ ਹੁਕਮ ਹੈ ਤੇਰਾ। ਹੇ ਹਰੀ, ਜਿਹੜਾ ਤੈਨੂੰ ਭਾਉਂਦਾ ਹੈ ਉਸ ਤੇਰੀ ਸਿਫਤ ਸਲਾਹਣ ਰੂਪ ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਇਸ ਰਾਹ ਵਿੱਚ ਮਹਾਰਾਜ ਅਸੀਂ ਚੱਲਣਾ ਕਰਦੇ ਹਾਂ ਜੋ ਆਪ ਨੂੰ ਭਾਉਂਦਾ ਹੈ। ਇਸ ਪ੍ਰਕਾਰ ਅਸੀਂ ਵਿਚਾਰੇ ਆਪੋਂ ਗਰੀਬ ਕੀ ਕਰ ਸਕਦੇ ਹਾਂ, ਜਿਵੇਂ ਕਰਤਾਰ ਤੈਨੂੰ ਭਾਉਂਦਾ ਉਸ ਭਗਤੀ ਸਹਿਤ ਗਿਆਨ ਰੂਪੀ ਰਸਤੇ ਚੱਲਦੇ ਹਾਂ। ਭਗਤੀ ਕਰਨੇ ਕਰਕੇ ਜਿਹੜੀ ਚੰਚਲਤਾਈ ਹੈ ਚਲੀ ਜਾਂਦੀ ਹੈ ਤੇ ਗਿਆਨ ਕਰਕੇ ਸਰੂਪ ਦੀ ਸੁਖਿਆਤਤਾ ਹੋ ਜਾਂਦੀ ਹੈ।
ਦੇਵ ਗੰਧਾਰੀ ਮੇਰੇ ਮਨ ਮੁਖ ਹਰ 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 ਬੋਲੀਐ।
ਫੇਰ ਹਜ਼ੂਰ ਫਰਮਾਉਂਦੇ ਹਨ, ਮੇਰੇ ਮਨ, ਹੇ ਮੇਰੇ ਪਿਆਰੇ ਮਨ ਪਿਆਰੇ, ਹੇ ਸਾਡੇ ਮਨ ਦੇ ਪਿਆਰੇ, ਮੁਖ ਕਰਕੇ ਵੀ ਮਨ ਕਰਕੇ ਵੀ ਹਰੀ ਜੋ ਸਾਰਿਆਂ ਦੇ ਪਾਪਾਂ ਦੇ ਹਰਨ ਵਾਲਾ ਹੈ, ਹਰੀ ਜੋ ਸਰਵਣ ਸੰਸੇ ਦੇ ਪ੍ਰਮਾਣ ਕਰ ਸੰਸੇ ਨੂੰ ਹਰਨ ਵਾਲਾ ਹੈ, ਹਰੀ ਜੋ ਪਰਮੇਗਤ ਸੰਸੇ ਮੰਨਣ ਕਰਕੇ ਹਰਨ ਵਾਲਾ ਹੈ, ਹਰੀ ਜੋ ਬਪਰਜੇ ਬੁੱਧੀ ਦੇ ਤਾਈਂ ਨਿਧਿਆਸਨ ਕਰਕੇ ਹਰਨ ਵਾਲਾ ਹੈ, ਉਸ ਨੂੰ ਮਨ ਕਰਕੇ, ਬਾਣੀ ਕਰਕੇ, ਤਿੰਨਾਂ ਕਾਲਾਂ 'ਚ, ਬਾਲਕਪੁਣੇ 'ਚ, ਜਵਾਨੀ ਵਿੱਚ, ਬਿਰਧ ਅਵਸਥਾ 'ਚ, ਜੋ ਸਾਰਿਆਂ ਦੇ ਪਾਪਾਂ ਨੂੰ ਹਰੀ ਹਰਤੀ ਪਾਪਾਂ ਨਹੀਂ ਦੁਸ਼ਟ ਚਿੱਤ ਸਮਰਤਾ, ਉਸ ਦੇ ਤਾਈਂ ਬੋਲਣਾ ਕਰੀਏ, ਉਚਾਰਨਾ ਕਰੀਏ।
ਗੁਰਮੁਖ ਰੰਗ ਚਲੂਲੈ ਰਾਤੀ।
ਹੇ ਮੇਰੇ ਪਿਆਰੇ ਮਨ ਕਰਕੇ ਵੀ ਤੇ ਮੁਖ ਕਰਕੇ ਵੀ, ਕਹਿ ਕਬੀਰ ਜਾਣੇਗਾ ਸੋਏ, ਹਿਰਦੇ ਰਾਮ ਮੁਖ ਰਾਮੈ ਹੋਏ, ਮਨ ਮੁਖ ਪਾਠ ਨਹੀਂ ਸਮਝਣਾ। ਹੇ ਮੇਰੇ ਮਨ, ਮੁਖ ਕਰਕੇ ਵੀ ਮਨ ਕਰਕੇ ਵੀ ਹਰੀ ਦੇ ਨਾਮ ਨੂੰ ਬੋਲਣਾ ਕਰੀਏ।
ਗੁਰਮੁਖ ਰੰਗ ਚਲੂਲੈ ਰਾਤੀ।
ਜਿਨ੍ਹਾਂ ਗੁਰਮੁਖ ਅਧਿਕਾਰੀਆਂ ਦੀ ਬਿਰਤੀ ਗੁਰਾਂ ਦੁਆਰਾ, ਮੁਖੀ ਦੁਆਰਾ ਪ੍ਰੇਮ ਰੰਗ ਚਲੂਲੇ ਗਾੜ੍ਹੇ ਰੰਗ ਵਿੱਚ ਰੰਗੀ ਗਈ ਹੈ,
ਹਰ ਪ੍ਰੇਮ ਭੀਨੀ ਚੋਲੀਐ।
ਉਹਨਾਂ ਦੀ ਹਰੀ ਦੇ ਪ੍ਰੇਮ ਵਿੱਚ ਬੁੱਧੀ ਰੂਪੀ ਚੋਲੀ, ਦੇਹ ਰੂਪੀ ਚੋਲੀ ਭਿੱਜ ਗਈ ਹੈ। ਗੁਰਮੁਖ ਰੋਮ ਰੋਮ ਹਰ ਧਿਆਵੇ, ਐਸੀ ਅਵਸਥਾ ਉਹਨਾਂ ਦੀ ਪ੍ਰੇਮ 'ਚ ਭਿੱਜਿਆ ਹੋਇਆਂ ਦੀ ਹੋ ਗਈ ਹੈ।
ਰਹਾਉ ਹਉ ਫਿਰੋਂ ਦੀਵਾਨੀ ਆਵਲ ਬਾਵਲ।
ਅਤੇ ਬੇਨਤੀਆਂ ਕਰਦੀਆਂ ਰਹਿੰਦੀਆਂ ਨੇ ਉਹ ਮਹਾਂਪੁਰਖ, ਹੇ ਮਹਾਰਾਜ, ਮੈਂ ਦੀਵਾਨੀ ਸੰਸਾਰ ਵੱਲੋਂ ਮਸਤ ਹੋ ਕਰਕੇ, ਉਪਰਾਮ ਹੋ ਕਰਕੇ ਮੈਂ ਦੀਵਾਨੀ ਮਸਤਾਨੀ ਹੋਈ ਤੁਰੀ ਫਿਰਦੀ ਹਾਂ। ਆਵਲ ਬਾਵਲ ਅਸਤ ਵਿਅਸਤ ਹੋਈ ਹੋਈ, ਆਵਲ ਬਾਵਲ ਔਲੀ ਬੌਲੀ ਹੋ ਕਰਕੇ, ਆਵਲ ਸੰਸਾਰ ਦੇ ਪਦਾਰਥਾਂ ਦੇ ਆਵਲ ਆਉਣ ਵਾਸਤੇ ਜਿਹੜੀ ਇੱਛਾ ਹੈ, ਇਹਦੇ ਵੱਲੋਂ ਬਾਵਲ ਮਸਤ ਹੋ ਕਰਕੇ ਮੈਂ ਦੀਵਾਨੀ ਮਹਾਰਾਜ ਸਾਹਿਬ ਦੇ ਦਰਸ਼ਨਾਂ ਦੀ, ਹਰ ਦਰਸ਼ਨ ਨਾਨਕ ਗਰੀਬ ਭਇਆ ਦੀਵਾਨਾ ਹਰ ਦਰਸ਼ਨ ਕੇ ਤਾਈਂ, ਨਾਨਕ ਵਿਚਾਰਾ ਭਇਆ ਦੀਵਾਨਾ ਹਰ ਦਰਸ਼ਨ ਕੇ ਤਾਈਂ। ਕਿਉਂ ਮਹਾਰਾਜ ਮਨ ਕਰਕੇ ਵੀ ਦੀਵਾਨੇ ਮਸਤ ਹੋ ਰਹੇ ਹੈ ਅਤੇ ਸਰੀਰ ਕਰਕੇ ਵੀ ਆਵਲ ਪਦਾਰਥਾਂ ਵੱਲੋਂ ਅਸਤ ਵਿਅਸਤ ਹੋ ਰਹੇ ਹੈ, ਬਾਵਲ ਬਾਣੀ ਕਰਕੇ ਵੀ ਸੱਚੇ ਪਾਤਸ਼ਾਹ ਮਸਤ ਹੋ ਰਹੇ ਹਾਂ।
ਤਿਸ ਕਾਰਣ ਹਰ ਢੋਲੀਐ।
ਇਹ ਦੁਨੀਆ ਦੇ ਵਿਹਾਰਾਂ ਵੱਲੋਂ ਮਨ ਬਾਣੀ ਸਰੀਰ ਕਰਕੇ ਕਿਉਂ ਔਲੇ ਬੌਲੇ ਹੋਏ ਹੋ, ਅਸਤ ਵਿਅਸਤ ਕਿਵੇਂ ਹੋਏ ਹੋ? ਕਹਿੰਦੇ ਨੇ ਬਾਵਲ ਰੂਪ ਜਿਹੜਾ ਸੰਸਾਰ ਹੈ, ਬੌਲਾ ਜਿਹੜਾ ਸੰਸਾਰ ਹੈ, ਇਹਦੇ 'ਚ ਆਵਲ ਆਉਣਾ ਪੈਂਦਾ ਹੈ ਵਾਰ-ਵਾਰ ਇਹਦੇ 'ਚ ਜੁੜਨੇ ਕਰਕੇ। ਇਸ ਕਰਕੇ ਮੈਂ ਇਹਨਾਂ ਵੱਲੋਂ ਮਸਤ ਹੋ ਗਈ ਹੈ ਮੇਰੀ ਬਿਰਤੀ ਜਿਹੜੀ ਹੈ। ਇਉਂ ਕਿਉਂ ਮਸਤ ਹੋਏ ਹੋ? ਕਿ ਤਿਸ ਕਾਰਨ ਹਰ ਢੋਲੀਐ। ਹਰੀ ਜੋ ਢੋਲਣ ਪਿਆਰਾ ਹੈ, ਢੋਲਣ ਤੇ ਸੰਮੀ ਦਾ ਲੋਕ ਪ੍ਰਸੰਗ ਗਾਇਆ ਕਰਦੇ ਹਨ, ਉਸ ਢੋਲਣ ਵਿੱਚੋਂ ਗੁਰੂ ਮਹਾਰਾਜ ਸਾਹਿਬ ਨੂੰ ਪਿਆਰੇ ਪਰਮੇਸ਼ਰ ਦਾ ਵਾਚਕ ਲਿਆ ਹੈ। ਉਸ ਹਰੀ ਢੋਲਣ ਪਿਆਰੇ ਦੀ ਪ੍ਰਾਪਤੀ ਦੇ ਕਾਰਨ ਵਾਸਤੇ।
ਕੋਈ ਮੇਲੈ ਮੇਰਾ ਪ੍ਰੀਤਮ ਪਿਆਰਾ।
ਹੇ ਭਾਈ, ਕੋਈ ਵੀ ਹੋਵੇ ਗੁਰਮੁਖ ਪ੍ਰੇਮੀ, ਜਿਹਦੀ ਆਪ ਲਿਵ ਲੱਗੀ ਹੋਵੇ, ਆਪ ਮਿਲਿਆ ਹੋਇਆ ਹੋਵੇ, ਉਹ ਮੇਰੇ ਪ੍ਰੀਤਮ ਪਿਆਰੇ ਸਤਿਗੁਰਾਂ ਦੇ ਨਾਲ ਮੇਲ ਦੇਵੇ।
ਹਮ ਤਿਸ ਕੀ ਗੁਲ ਗੋਲੀਐ।
ਜੋ ਸਾਡੇ ਮਨ ਦੇ ਪਰਮ ਪ੍ਰੇਮ ਦੇ ਅਸਪਦ ਰੂਪ ਪਿਆਰੇ ਹਨ, ਅਸੀਂ ਉਸ ਗੁਰਸਿੱਖ ਦੀ ਗੁਲ ਗੋਲੀ ਹੈ, ਗੋਲੇ ਬਣ ਕੇ ਗੁਲਾਮ ਹੋ ਕੇ ਉਹਨਾਂ ਦੇ ਗੁਲਾਮ ਕਰੀਏ, ਉਹਨਾਂ ਦੇ ਕੰਮ ਕਰੀਏ, ਗੋਲਿਆਂ ਦੇ ਗੋਲੇ ਹੋ ਕੇ ਅਸੀਂ ਮਨ ਬਾਣੀ ਸਰੀਰ ਕਰਕੇ ਉਹਨਾਂ ਦੀ ਟਹਿਲ ਕਰੀਏ, ਜੋ ਮੇਰੇ ਪ੍ਰੀਤਮ ਸਤਿਗੁਰੂ ਪਿਆਰੇ ਦੇ ਨਾਲ ਮੇਲ ਦੇਵੇ।
ਸਤਿਗੁਰ ਪੁਰਖ ਮਨਾਵਹੁ ਆਪਣਾ।
ਅੱਗੋਂ ਉੱਤਰ ਦਿੰਦੇ ਹਨ, ਭਾਈ ਮੇਲਣ ਵਾਲੇ ਸਤਿਗੁਰੂ ਜੀ ਹਨ, ਸਤਿਗੁਰੂ ਪੂਰਨ ਹਨ ਸਾਰਿਆਂ ਥਾਵਾਂ ਦੀ, ਗੁਰੂ ਨਾਨਕ ਗੋਬਿੰਦ ਰੂਪ ਹਨ ਅਤੇ ਉਹ ਆਪਣੇ ਸਾਰਿਆਂ ਦੇ ਪਿਆਰੇ ਹਨ, ਉਹਨਾਂ ਨੂੰ ਆਪਣਾ ਜਾਣ ਕੇ ਮਨਾਉਣਾ ਕਰੋ।
ਹਰ ਅੰਮ੍ਰਿਤ ਪੀ ਝੋਲੀਐ।
ਇਸ ਪ੍ਰਕਾਰ ਹਰੀ ਦਾ ਨਾਮ ਅੰਮ੍ਰਿਤ ਗੁਰੂ ਸਾਹਿਬ ਦੇ ਪਾਸੋਂ ਪੀਣਾ ਕਰੀਏ, ਝੋਲੀਏ ਵਿਚਾਰ ਵਿਚਾਰ ਕੇ ਪੀਣਾ ਕਰੀਏ। ਝੋਲੀਏ ਜਿਸ ਪ੍ਰਕਾਰ ਜਲ ਦੇ ਉੱਤੇ ਜਿਵੇਂ ਬੂਰ ਆਇਆ ਹੁੰਦਾ ਉਸ ਨੂੰ ਪਾਸੇ ਕਰ ਦੇਈਦਾ ਹੈ, ਇਸੇ ਪ੍ਰਕਾਰ ਵਿਚਾਰ ਰੂਪੀ ਹੱਥਾਂ ਦੇ ਨਾਲ ਪਦਾਰਥਾਂ ਰੂਪੀ ਜਿਹੜਾ ਬੂਰ ਹੈ ਇਹਦਾ ਝੋਲਾ ਮਾਰ ਕੇ ਵਿਚਾਰ ਪਾਸੇ ਕਰਕੇ ਵਿਚਾਰ ਦੁਆਰਾ ਅੰਮ੍ਰਿਤ ਨਾਮ ਨੂੰ ਪੀਣਾ ਕਰੀਏ। ਉਹ ਵਿਚਾਰ ਵਿਚਾਰ ਕੇ ਜਿਹੜੇ ਪਦਾਰਥ ਪ੍ਰਾਪਤ ਹੁੰਦੇ ਉਹਨਾਂ ਦੀ ਭੁੱਖ ਨੂੰ ਮੇਟ ਕੇ ਹਰੀ ਦੇ ਨਾਮ ਅੰਮ੍ਰਿਤ ਨੂੰ ਵਿਚਾਰ ਵਿਚਾਰ ਕੇ ਪੀਵੀਏ।
ਗੁਰ ਪ੍ਰਸਾਦ ਜਨ ਨਾਨਕ ਪਾਇਆ।
ਅਸੀਂ ਤਾਂ ਭਾਈ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਪ੍ਰਸਾਦ ਕਿਰਪਾ ਦ੍ਰਿਸ਼ਟੀ ਕਰਕੇ ਜਿਹਨਾਂ ਨੂੰ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਪ੍ਰਾਪਤ ਕੀਤਾ ਹੈ,
ਹਰ ਲਾਧਾ ਦੇਹ ਟੋਲੀਐ।
ਹਰੀ ਦੇ ਤਾਂ ਹੀ ਲੱਭ ਲਿਆ ਹੈ, ਦੇਹ ਨੂੰ ਟੋਲ ਕਰਕੇ, ਦੇਹ ਬੁੱਧੀ ਦੇ ਅੰਦਰੋਂ ਟੋਲ ਕਰਕੇ ਸਾਧ ਸੰਗਤ ਜੀ ਲੱਭਿਆ ਹੈ। ਇਹ ਹਰ ਲਾਧਾ ਦੇਹ ਟੋਲੀਏ, ਮਨੁੱਖਾ ਦੇਹ ਦੇ ਵਿੱਚੋਂ ਹਰੀ ਨੂੰ ਟੋਲ ਕੇ ਲੱਭ ਲਿਆ ਹੈ ਅਤੇ ਅਖੰਡ ਚੇਤਨ ਦੇਹ ਟੋਲ ਕਰਕੇ ਹਰੀ ਦੇ ਤਾਂ ਹੀ ਲੱਭ ਲਿਆ, ਪ੍ਰਾਪਤ ਕਰ ਲਿਆ ਹੈ।
ਦੇਵ ਗੰਧਾਰੀ ਅਬ ਹਮ ਚੱਲੀ ਠਾਕੁਰ ਪਹਿ ਹਾਰ।
ਕਈ ਪ੍ਰੇਮੀ ਇਸ ਦੀ ਬਾਬਤ ਕਹਿੰਦੇ ਆ ਕਿ ਦੇਵ ਗੰਧਾਰੀ ਨਾਲ ਮਹੱਲਾ ਨਹੀਂ ਮਾਰਨ ਲਿਖਿਆ। ਇਹ ਮਾਤਾ ਭਾਨੀ ਜੀ ਜੋ ਗੁਰੂ ਸਾਹਿਬ ਦੇ ਮਹਿਰ ਸਨ, ਉਹਨਾਂ ਦੇ ਸ਼ਬਦ ਉਚਾਰਨ ਕੀਤੇ ਹੋਏ ਹੈ। ਨਹੀਂ, ਉਪਦੇਸ਼ ਤਾਂ ਗੁਰੂ ਸਾਹਿਬ ਦਾ ਸਾਰਿਆਂ ਨੂੰ ਸਾਂਝਾ ਹੈ, ਮਾਤਾ ਭਾਨੀ ਜੀ ਨੂੰ ਵੀ ਹੈ ਅਤੇ ਸਾਰਿਆਂ ਸਿੱਖ ਸੰਗਤਾਂ ਨੂੰ ਵੀ ਹੈ, ਤੇ ਬਾਣੀ ਗੁਰੂ ਚੌਥੇ ਪਾਤਸ਼ਾਹ ਦੀ ਜਾਣੋ।
ਦੇਵ ਗੰਧਾਰੀ ਅਬ ਹਮ ਚੱਲੀ ਠਾਕੁਰ ਪਹਿ ਹਾਰ।
ਹੇ ਸੱਚੇ ਪਾਤਸ਼ਾਹ, ਇਸ ਕਾਲ ਵਿੱਚ ਅਸੀਂ ਸੱਚੇ ਪਾਤਸ਼ਾਹ ਠਾਕੁਰ ਸੁਆਮੀ ਅਕਾਲ ਪੁਰਖ ਦੇ ਪਾਸ ਸੰਸਾਰ ਦੇ ਪਦਾਰਥਾਂ ਵੱਲੋਂ ਹਾਰ ਕਰਕੇ ਬਿਰਤੀ ਸਾਡੀ ਪਰਮਾਰਥ ਵੱਲ ਨੂੰ ਚੱਲੀ ਹੈ।
ਜਬ ਹਮ ਸਰਨ ਪ੍ਰਭੂ ਕੀ ਆਈ,
ਹੇ ਪ੍ਰਭੂ ਅਕਾਲ ਪੁਰਖ, ਜਦੋਂ ਦੀ ਆਪ ਦੀ ਮੈਂ ਸ਼ਰਨ ਆ ਕੇ ਪ੍ਰਾਪਤ ਹੋਈ ਹਾਂ, ਜਗਿਆਸੂ ਰੂਪੀ ਸਖੀ ਬੇਨਤੀ ਕਰਦੀ ਹੈ।
ਰਾਖ ਪ੍ਰਭੂ ਭਾਵੈ ਮਾਰ।
ਹੇ ਪ੍ਰਭੂ, ਚਾਹੇ ਸਾਡੀ ਰੱਖਿਆ ਕਰਦੇ, ਚਾਹੇ ਸਾਨੂੰ ਮਾਰ ਦੇ, ਸਾਡਾ ਆਪਣੀ ਵੱਲੋਂ ਕੋਈ ਉਜਰ ਨਹੀਂ ਆਪਦੇ ਅੱਗੇ। ਰਾਖ ਪ੍ਰਭੂ ਭਾਵੇਂ ਮਾਰ, ਚਾਹੇ ਮਹਾਰਾਜ ਸਾਨੂੰ Simran ਭਜਨ 'ਚ ਜਿਉਂਦਾ ਰੱਖ ਲੈ, ਤੇ ਚਾਹੇ ਆਪਦੇ Simran ਤੋਂ ਜਿਹੜਾ ਬੇਮੁਖ ਕਰਨਾ ਹਟਾਉਣਾ, ਇਹ ਭਾਵੇਂ ਸਾਨੂੰ ਮਰਨ ਬਿਸਰਨ ਨੂੰ ਗੋਬਿੰਦਾ, ਜਿਹੜਾ ਗੋਬਿੰਦਾ ਬਿਸਰਨਾ ਇਹ ਮਰਨਾ ਹੈ। ਜੀਵਨ ਹਰ ਨਾਮ ਧਿਆਵਣਾ, ਜੋ ਪਰਮੇਸ਼ਰ ਦਾ ਨਾਮ ਧਿਆਉਣਾ ਇਹ ਜਿਉਣਾ ਹੈ। ਚਾਹੇ ਆਪਦਾ ਭਜਨ ਕਰਾ ਕੇ ਮਹਾਰਾਜ ਸਾਨੂੰ ਜਿਉਂਦੇ ਰੱਖ ਲੈ, ਚਾਹੇ ਆਪਦੇ ਭਜਨ ਤੋਂ ਜਿਹੜਾ ਰਹਿਤ ਕਰਨਾ ਹੈ, ਚਾਹੇ ਸਾਨੂੰ ਮਾਰ ਦੇ, ਅਸੀਂ ਮਰਨਾ ਸਮਝਦੇ ਹਾਂ।
ਰਹਾਉ ਲੋਕਨ ਕੀ ਚਤੁਰਾਈ ਉਪਮਾ,
ਹੇ ਮਹਾਰਾਜ, ਜਿਹੜੇ ਲੋਕ ਚਤਰਾਈ ਦੀਆਂ ਗੱਲਾਂ ਆ ਕੇ ਮਾਰਦੇ ਹੈ ਤੇ ਉਪਮਾ ਕਰਦੇ ਵੀ ਬੜਾ ਭਾਰੀ ਸੰਤ ਹੈ, ਇਹਦੇ ਵਰਗਾ ਸੰਤ ਕੋਈ ਨਹੀਂ, ਤਿੰਨਾਂ ਲੋਕਾਂ 'ਚ ਵੱਡਾ ਭਾਰੀ ਪੂਜਨੀਕ ਹੋਏ, ਤਾਂ ਪਾਲਕੀਆਂ 'ਚ ਚੜ੍ਹਾ ਕੇ ਤਾਂ ਇਹ ਜਲੂਸ ਕੱਢਣ ਯੋਗ ਹੈ। ਇਹੀ ਜਿਹੀ ਲੋਕਾਂ ਦੀ ਜਿਹੜੀ ਚਤਰਾਈ ਹੈ ਤੇ ਉਪਮਾ ਵਡਿਆਈ ਕਰਨੀ ਹੈ ਵੀ ਬ੍ਰਹਮ ਗਿਆਨੀ ਇਹ ਸੰਤ ਬਣ ਗਿਆ ਸ਼ਾਇਦ।
ਤੇ ਬੈਸੰਤਰ ਜਾਰ।
ਇਹਦੀ ਲੋੜ ਨਹੀਂ ਸੱਚੇ ਪਾਤਸ਼ਾਹ, ਤੇ ਬੈਸੰਤਰ ਜਾਰ, ਇਹ ਬ੍ਰਹਮ ਅਭਿਆਸ ਰੂਪੀ ਅੱਗ ਵਿੱਚ ਹੀ ਸਾੜ ਦਿੰਦੇ ਹੈ। ਇਹ ਅੱਗ ਵਿੱਚ ਸਾੜਦੇ ਹੈ ਦੁਨੀਆ ਦੀ ਚਤਰਾਈ ਦੀਆਂ ਗੱਲਾਂ ਜਿਹੜੀਆਂ ਹਨ ਤੇ ਜਿਹੜੀ ਉਪਮਾ ਕਰਨੀ ਹੈ, ਇਸ ਵਿੱਚ ਲੱਗਿਆ ਹੋਇਆ ਪਰਮੇਸ਼ਰ ਤੋਂ ਬੇਮੁਖ ਹੋ ਜਾਈਦਾ, ਪ੍ਰਭੁਤਾ ਵਿੱਚ ਫਸ ਜਾਈਦਾ, ਬ੍ਰਹਮ ਅਭਿਆਸ ਰੂਪੀ ਅਗਨੀ ਵਿੱਚ ਇਹਨੂੰ ਜਾਲਣਾ ਕਰਦੇ ਹਾਂ।
ਕੋਈ ਭਲਾ ਕਹੋ ਭਾਵੈ ਬੁਰਾ ਕਹੋ,
ਭਾਵੇਂ ਮਹਾਰਾਜ ਸਾਨੂੰ ਕੋਈ ਭਲਾ ਕਹੀ ਜਾਵੇ, ਬੜੇ ਗੁਣਾਂ ਵਾਲਾ ਲਾਇਕ ਹੈ, ਕੋਈ ਕਹੀ ਜਾਵੇ ਕਿਸੇ ਨਾਲ ਮਿਲਦਾ ਹੀ ਨਹੀਂ, ਕਿਸੇ ਨਾਲ ਬੋਲਦਾ ਹੀ ਨਹੀਂ, ਕਿਸੇ ਦੀ ਸੁੱਖ ਸਾਂਦ ਹੀ ਨਹੀਂ ਪੁੱਛਦਾ, ਇਉਂ ਬੁਰਾ ਭਾਵੇਂ ਕਹੀ ਜਾਵੇ।
ਹਮ ਤਨ ਦਿਓ ਹੈ ਢਾਰ।
ਅਸੀਂ ਮਹਾਰਾਜ ਹੰਗਤਾ ਮਮਤਾ ਜਿਹੜੀ ਤਨ ਦੀ ਸੀ ਇਸ ਨੂੰ ਢਾਲਤਾ ਢਲਕ ਦਿੱਤਾ ਹੈ, ਹਮ ਤਨ ਦਾ ਮਾਨ ਢਾਲ ਦਿੱਤਾ ਹੈ, ਇਹਦੇ ਵੱਲੋਂ ਦੇਹ ਮਾਨ ਵੱਲੋਂ ਢਲਕ ਗਏ ਹਾਂ ਆਪ ਦੀ ਕਿਰਪਾ ਕਰਕੇ।
ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ,
ਹੇ ਠਾਕੁਰ ਸਰਬ ਕੇ ਮਾਲਕ ਸੁਆਮੀ ਜੀ, ਜੋ ਆਪ ਦੀ ਪ੍ਰਭੂ ਸਮਰੱਥ ਆਪ ਦੀ ਸ਼ਰਨ ਆਉਂਦੇ ਹਨ,
ਤਿਸ ਰਾਖੋ ਕਿਰਪਾ ਧਾਰ।
ਆਪ ਦਾ ਇਹ ਬਿਰਦ ਹੈ, ਉਹਨੂੰ ਕਿਰਪਾ ਦ੍ਰਿਸ਼ਟੀ ਧਾਰ ਕੇ ਰੱਖਿਆ ਕਰਦੇ ਹੋ ਉਹਦੀ, ਉਹਨੂੰ ਸੱਚੇ ਪਾਤਸ਼ਾਹ ਦੁਨੀਆ ਨਹੀਂ ਲਤਾੜ ਸਕਦੀ। ਕਾਂ ਨਹੀਂ ਉਹਨੇ ਤਾਈਂ ਜਿਹੜਾ ਜਿਸ ਪ੍ਰਕਾਰ ਹਮਾਊਂ ਪੰਛੀ ਦੇ ਪੈਰਾਂ ਦੇ ਤਲੇ ਜਿਹੜਾ ਆ ਜਾਵੇ, ਉਸ ਨੂੰ ਕਾਂ ਦਲੇਰੀ ਦੇ ਨਾਲ ਨਹੀਂ ਠੂੰਗ ਮਾਰ ਸਕਦਾ। ਇਸ ਪ੍ਰਕਾਰ ਕਾਲ ਰੂਪੀ ਕਾਂ ਨਹੀਂ ਠੂੰਗ ਮਾਰ ਸਕਦਾ ਜੋ ਆਪਦੇ ਚਰਨਾਂ ਦੀ ਸ਼ਰਨ ਵਿੱਚ ਆ ਜਾਂਦਾ ਹੈ ਪਰਮੇਸ਼ਰ। ਇਸ ਪ੍ਰਕਾਰ ਉਸ ਨੂੰ ਕਿਰਪਾ ਧਾਰ ਕੇ ਆਪ ਰੱਖਦੇ ਹੋ।
ਜਨ ਨਾਨਕ ਸਰਣ ਤੁਮਾਰੀ ਹਰ ਜੀਉ।
ਹੇ ਹਰੀ ਅਕਾਲ ਪੁਰਖ, ਆਪ ਜੀ ਕੀ ਸ਼ਰਨ ਹਾਂ।
ਰਾਖੋ ਲਾਜ ਮੁਰਾਰ।
ਹੇ ਮੁਰਾਰੀ ਪਰਮੇਸ਼ਰ, ਮੁਰਦਾ ਆਦਿਕਾਂ ਦਾ ਨਾਸ਼ ਕਰਨ ਵਾਲੇ ਸਰਗੁਣ ਸਰੂਪ ਧਾਰ ਕੇ ਮੋਹ ਆਦਿਕ ਜੋ ਮੁਰਦਿਆਂ ਦੀ ਨਿਆਈ ਹੰਕਾਰ ਆਦਿਕ ਹਨ, ਉਹਨਾਂ ਨੂੰ ਬਿਰਤੀ ਰੂੜ ਹੋ ਕੇ ਚੇਤਨ ਨਾਸ਼ ਕਰਨ ਵਾਲੇ ਆਪ ਰੱਖਿਆ ਕਰੋ, ਸਾਡੀ ਲੱਜਿਆ ਰੱਖਣਾ ਕਰੋ।